ਸਤਿ ਸ਼੍ਰੀ ਅਕਾਲ ਦੋਸਤੋ, public Samana news ਤੁਸੀਂ ਦੇਖ ਰਹੇ ਹੋ ਤੇ ਅਸੀਂ ਅੱਜ ਸਮਾਣਾ ਦੇ ਜਿਹੜੇ ਰਾਜਲਾ ਰੋਡ ਦੇ ਉੱਤੇ ਪਹੁੰਚੇ ਹਾਂ ਤੇ ਬੀਤੀ ਰਾਤ ਨੂੰ 10 ਵਜੇ ਤੋਂ ਲੈ ਕੇ ਜਿਹੜਾ 1:30 ਵਜੇ ਦੇ ਕਰੀਬ ਕਥਿਤ ਵਿਅਕਤੀਆਂ ਦੇ ਵੱਲੋਂ 4 ਮਰਲੇ ਦੀ ਜ਼ਮੀਨ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ ਤੇ ਉਸ ਦੇ ਵਿੱਚ ਕਾਫੀ ਜਿਹੜੀਆਂ ਝੜਪਾਂ ਹੋਈਆਂ ਨੇ ਤੇ ਇੱਟਾਂ ਰੋੜੇ ਤੱਕ ਵੀ ਚੱਲੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਕਿ ਸੋ ਦੇਖ ਸਕਦੇ ਹੋ ਕਿ ਬੀਤੀ ਰਾਤ ਨੂੰ ਇਹ ਜਿਹੜੇ ਦਰਖਤ ਵੱਢੇ ਗਏ ਨੇ। ਦੇਖ ਸਕਦੇ ਹੋ ਕਿ ਫਲਦਾਰ ਜਿਹੜੇ ਦਰਖਤ, ਇਹਨਾਂ ਦਾ ਜਿਹੜਾ ਰੁਜ਼ਗਾਰ ਵੀ ਇਹੀ ਦੱਸਿਆ ਜਾਂਦਾ ਹੈ। ਹਾਂਜੀ ਭਰਾ ਜੀ, ਕੀ ਨਾਮ ਹੈ ਤੁਹਾਡਾ? ਕੀ ਸਾਰੀ ਇਹ ਘਟਨਾ ਵਾਪਰੀ ਹੈ?
ਜਗਤ ਸਿੰਘ ਨਾਮ ਹੈ ਜੀ ਮੇਰਾ। ਮੇਰਾ ਡੈਡੀ ਸਿਰ ਤੇ ਨਹੀਂ ਹੈਗਾ, ਅਸੀਂ ਦੋ ਮਾਂ ਪੁੱਤਰ ਹਾਂ। ਤਾਜ਼ਾ ਕਮਾਉਂਦੇ ਹਾਂ, ਤਾਜ਼ਾ ਖਾਂਦੇ ਹਾਂ ਜੀ। ਆਹ 4 ਮਰਲੇ ਜਿਹੜੀ ਜਗ੍ਹਾ ਹੈ, ਇਹਦਾ ਥੋੜਾ ਜਿਹਾ ਉਹ ਸੀਗਾ, ਇਹਦੇ ਨਾਲ ਸਾਡੀ ਜਗ੍ਹਾ ਦਾ ਨਾ ਤਬਾਦਲਾ ਹੋਇਆ ਹੋਇਆ ਸੀਗਾ। ਸਾਡੀ ਜਗ੍ਹਾ ਇਹਦੇ ਕੋਲੇ, ਇਹਦੀ ਜਗ੍ਹਾ ਸਾਡੇ ਦੇ ਵਿੱਚ ਬੋਲਦੀ ਨਾ। ਪੰਚਾਇਤ ਦੇ ਵਿੱਚ ਵੀ ਇਹ ਗੱਲ ਹੋਈ, ਸਰਪੰਚ ਨੇ ਉਦੋਂ ਸਹਿਮਤੀ ਕਰੀ ਸੀ ਵੀ ਕੋਈ ਚੱਕਰ ਨਹੀਂ, ਤੁਸੀਂ ਇਹਦੀ ਜਗ੍ਹਾ ਰੱਖ ਲਓ ਤੇ ਅਸੀਂ ਇਹਦੀ ਰੱਖ ਲੈਂਦੇ ਹਾਂ। ਉਸ ਤੋਂ ਬਾਅਦ ਇਹ ਧਮਕੀਆਂ ਦਿੰਦਾ ਸੀਗਾ, ਮੈਂ ਤੈਨੂੰ ਮਾਰਾਂਗਾ ਜਾਂ ਮੈਂ ਇੰਜ ਕਰਾਂਗਾ। ਤੇ ਮੈਂ ਇੱਕੋ ਹੀ ਹੱਥ ਜੋੜੀ ਸੀ, ਮੈਂ ਸਰਪੰਚ ਸਾਹਿਬ ਨੂੰ ਕਿਹਾ ਸੀ ਵੀ ਮੇਰਾ ਫੈਸਲਾ ਕਰਾ ਦਿਓ ਇਹਦੇ ਨਾਲ, ਵੀ ਅਸੀਂ ਮਾੜੇ ਬੰਦੇ ਆ, ਮੇਰੀ ਮਾਂ ਪਿਓ ਮੇਰਾ ਸਿਰ ਤੇ ਨਹੀਂ ਹੈਗਾ, ਵੀ ਕੱਲ ਨੂੰ ਮੈਨੂੰ ਸੱਟ ਫੇਟ ਵੱਜ ਗਈ, ਮੈਨੂੰ ਕੌਣ ਖਵਾਏਗਾ ਮੰਜੇ 'ਤੇ ਪਾ ਕੇ। ਉਸ ਤੋਂ ਬਾਅਦ ਰਾਤ ਇਹ ਨਾਲ ਮੁੰਡੇ ਲੈ ਕੇ, ਇੱਕ ਇਹਦਾ ਸਾਲਾ ਸੀਗਾ, ਇੱਕ ਇਹਦੇ ਮਾਮੇ ਦਾ ਮੁੰਡਾ, ਇੱਕ ਮਾਮਾ, ਰਾਤ ਗੰਡਾਸੀਆਂ, ਇੱਟਾਂ ਥੋੜੇ ਲੈ ਕੇ ਆ ਗਏ ਨੇ। ਇਹਨਾਂ ਨੇ ਆ ਕੇ ਇੱਥੇ ਵੱਢ ਟੁੱਕ ਸ਼ੁਰੂ ਕਰਤੀ, ਇੱਟਾਂ ਵੀ ਮਾਰੀਆਂ ਨੇ, ਵਗਾਤੀਆਂ ਸਾਡੇ।
ਕੀ ਨਾਮ ਹੈ ਉਹਨਾਂ ਜਿਨ੍ਹਾਂ ਨੇ ਵੱਢ ਟੁੱਕ ਕਰੀ ਹੈ?
ਹਰਜਿੰਦਰ ਸਿੰਘ।
ਹਰਜਿੰਦਰ ਸਿੰਘ। ਕੀ ਲੱਗਦੇ ਨੇ ਤੁਹਾਡੇ ਉਹ?
ਮੇਰੇ ਤਾਏ ਦਾ ਮੁੰਡਾ ਜੀ।
ਤਾਏ ਦਾ ਮੁੰਡਾ ਹੈ। ਹਾਂਜੀ। ਕੀ ਕਾਫੀ ਟਾਈਮ ਹੋ ਗਈ ਬੋਲਚਾਲ ਜਿਹੜੀ ਖਤਮ ਸੀ ਇਹ?
ਹਾਂ, ਇਹ ਉਂਝ ਬੋਲਦੇ ਚਾਲਦੇ ਵੀ ਸੀਗੇ। ਮੈਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀ ਵੀ ਸਾਡੇ ਤੇ ਹਮਲਾ ਕਰ ਦੇਗਾ। ਅਸੀਂ ਤੈਨੂੰ ਆਪਣਾ ਸਮਝਦੇ ਸੀਗੇ।
ਕਿੰਨੇ ਕੁ ਵਜੇ ਹਮਲਾ ਕਰਿਆ ਇਹ?
ਰਾਤ 1:30 ਵਜੇ ਕਰਿਆ ਜੀ।
ਠੀਕ ਹੈ, ਕੀ ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਆ ਦੇਖੋ, ਸਾਰੇ ਰੁੱਖ ਜਿਹੜੇ ਮੇਰੇ ਡੈਡੀ ਨੇ ਲਾਏ ਸੀਗੇ, 10 ਸਾਲ ਪੁਰਾਣੇ ਰੁੱਖ ਨੇ, ਸਾਰਾ ਫਲ ਲੱਗਾ ਹੋਇਆ ਦੇਖ ਲਓ। ਉਸ ਤੋਂ ਬਾਅਦ ਸਾਡਾ ਏਸੀ ਭੰਨ ਗਏ ਨੇ, ਬਗਾਤੀਆਂ ਇਹਨਾਂ ਨੇ ਇੱਟਾਂ ਵੀ ਮਾਰੀਆਂ ਸਾਡੇ। ਮੇਰੀ ਮਾਤਾ ਨੇ ਮੈਨੂੰ ਦੂਜੇ ਬੂਹੇ 'ਚ ਭਜਾਇਆ, ਕਹਿੰਦੀ ਤੂੰ ਭੱਜ ਜਾ, ਤੈਨੂੰ ਮਾਰ ਦੇਣਗੇ। ਮੇਰਾ ਭਰਾ ਕੋਈ ਵੀ ਘਰ ਕੋਈ ਨਹੀਂ ਸੀ। ਆਹ ਦੇਖੋ, ਮੈਨੂੰ ਮੇਰੇ ਪਿੱਛੇ ਵੀ ਬਗਾਤੀਆਂ ਚੀਜ਼ਾਂ ਮਾਰੀਆਂ ਨੇ, ਇੱਥੇ ਵੱਜੀ ਮੇਰੇ ਆ ਕੇ। ਮੈਂ ਭੱਜ ਕੇ ਜਾਨ ਬਚਾਈ, ਮੈਨੂੰ ਤਾਂ ਕਹਿੰਦੇ ਤੂੰ ਸਮਾਣੇ ਆ ਜਾ, ਤੈਨੂੰ ਤਾਂ ਵੱਢਾਂਗੇ।
ਇਹ ਜਿਹੜੇ ਇੱਟਾਂ ਰੋੜਾ ਪਏ ਨੇ, ਉਹ ਇੱਟਾਂ ਰੋੜਾ ਵੀ?
ਹਾਂ ਜੀ ਹਾਂ, ਇੱਟਾਂ ਰੋੜੇ ਪੂਰੀ ਇਹਨਾਂ ਨੇ ਮੀਂਹ ਵਾਂਗੂ ਮਾਰੀਆਂ ਨੇ ਇੱਟਾਂ ਜੀ।
ਅੱਛਾ।
ਹਾਂਜੀ।
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਮੰਗ ਇਹੀ ਕਰਨੇ ਆ ਜੀ, ਸਖਤ ਤੋਂ ਸਖਤ ਇਹਨੂੰ ਸਜ਼ਾ ਮਿਲਣੀ ਚਾਹੀਦੀ ਏ। ਆਹ ਵੇਖੋ, ਮੇਰੇ ਡੈਡੀ ਦੀ ਨਿਸ਼ਾਨੀ ਸੀ ਬੂਟੇ, 10 ਸਾਲ ਪਹਿਲਾਂ ਮੇਰਾ ਡੈਡੀ ਲਾ ਕੇ ਗਿਆ ਸੀਗਾ ਤੇ ਇਹਨੇ ਸਾਰੇ ਵੱਢ ਤੇ ਨੇ, ਸਾਰਾ ਕੋਈ ਬਿਨਾਂ ਫਲ ਤੋਂ ਬੂਟਾ ਨਹੀਂ ਹੈਗਾ ਜੀ। ਬੂਟਿਆਂ ਨਾਲ ਇਹਦਾ ਕੀ ਵੈਰ ਸੀਗਾ?
ਰਾਤੀ ਜਦੋਂ ਰਿਪੋਰਟ ਲਿਖਾ ਕੇ ਆਏ, ਪੁਲਿਸ ਨੇ ਗੇੜਾ ਨਹੀਂ ਮਾਰਿਆ ਹਾਲੇ ਤੱਕ?
ਨਾ ਜੀ, ਹਜੇ ਤੱਕ ਪੁਲਿਸ ਨੇ ਗੇੜਾ ਨਹੀਂ ਮਾਰਿਆ।
ਕੀ ਮੰਗ ਕਰਨਾ ਚਾਹੁੰਦੇ ਹੋ ਹੁਣ ਤੁਸੀਂ?
ਇਹੀ ਮੰਗ ਕਰਾਂਗੇ ਜੀ, ਗਰੀਬ ਬੰਦੇ ਆ ਅਸੀਂ, ਅਸੀਂ ਹੁਣ ਜਾਈਏ ਕਿੱਥੇ? ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸਾਡਾ ਨੁਕਸਾਨ ਹੋਇਆ ਜਿਹੜਾ, ਸਾਡੀ ਸੁਣਵਾਈ ਹੋਏ। ਅਸੀਂ ਦੋ ਮਾਂ ਪੁੱਤਰ ਰਹਿੰਦੇ ਹਾਂ, ਕੱਲ ਨੂੰ ਮੈਨੂੰ ਮਾਰ ਦੇਣਗੇ, ਫਿਰ ਕੀ ਬਣੇਗਾ ਜੇ ਅੱਜ ਇਹਨਾਂ ਨੂੰ ਨਾ ਕੋਈ ਐਕਸ਼ਨ ਲਿਆ ਗਿਆ ਇਹਨਾਂ ਦੇ।
ਸੋ ਦੇਖ ਸਕਦੇ ਹੋ ਕਿ ਜਿਹੜੇ ਜਗਤ ਸਿੰਘ ਦੇ ਘਰ ਦੇ ਉੱਤੇ ਹਮਲਾ ਹੁੰਦਾ ਹੈ, ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਤੇ ਰਾਤ ਨੂੰ ਜਾ ਕੇ ਪੁਲਿਸ ਪ੍ਰਸ਼ਾਸਨ ਦੇ ਕੋਲ ਰਿਪੋਰਟ ਵੀ ਲਿਖਾਉਂਦਾ ਹੈ, ਪਰ ਪੁਲਿਸ ਦੀ ਹੈਰਾਨੀ ਦੀ ਗੱਲ ਹੈ ਕਿ ਹਾਲੇ ਤੱਕ ਨਾ ਤਾਂ ਇੱਥੇ ਗੇੜਾ ਮਾਰਿਆ ਜਾਂਦਾ ਹੈ ਤੇ ਨਾ ਹੀ ਜਿਹੜੇ ਕਥਿਤ ਵਿਅਕਤੀਆਂ ਨੂੰ ਹਾਲੇ ਤੱਕ ਗ੍ਰਿਫਤਾਰ ਕਰਿਆ ਜਾਂਦਾ ਹੈ। ਸਾਰਾ ਉਹਨਾਂ ਦਾ ਜਿਹੜਾ ਘਰ ਦਾ ਨੁਕਸਾਨ ਹੈ ਕਰ ਦਿੱਤਾ ਤੇ ਬੀਤੀ ਰਾਤ ਨੂੰ ਇਸ ਘਰ ਦੇ ਵਿੱਚ ਇੱਟਾਂ ਰੋੜੇ ਵੀ ਚੱਲਦੇ ਨੇ ਤੇ ਫਲਦਾਰ ਜਿਹੜੇ ਬੂਟੇ ਨੇ ਉਹ ਵੀ ਸਾਰੇ ਕੱਟ ਦਿੱਤੇ ਜਾਂਦੇ ਨੇ। ਪਰਿਵਾਰ ਵੱਲੋਂ ਦੱਸਿਆ ਜਾਂਦਾ ਹੈ ਕਿ ਇੱਕ ਏਸੀ ਵੀ ਹੈ ਜਿਹੜਾ ਕਿਸ਼ਤਾਂ ਤੇ ਲਿਆ ਜਾਂਦਾ, ਉਸ ਏਸੀ ਦੀ ਵੀ ਸਾਰੀ ਜਿਹੜੀ ਹੈ ਭੰਨ ਤੋੜ ਜਿਹੜੀ ਹੈ ਕਰ ਦਿੱਤੀ ਹੈ ਤੇ ਇਹਨਾਂ ਵੱਲੋਂ ਲਗਾਤਾਰ ਹੁਣ ਜਿਹੜੀ ਹੈ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਜਾ ਰਹੀ ਹੈ। ਫਿਲਹਾਲ ਦਿਓ।
ਹਾਂਜੀ ਵੀਰੇ, ਕੀ ਕਹੋਗੇ, ਕੀ ਮਸਲਾ ਹੋਇਆ ਹੈ ਸਾਰਾ?
ਮਸਲਾ ਵੀਰੇ ਜੀ ਸਾਰਾ ਇਹ ਜਗ੍ਹਾ ਦਾ ਹੀ ਹੈ, ਚਾਰ ਮਰਲਿਆਂ ਦਾ ਜੀ। ਇਹਨਾਂ ਦੇ ਚਾਰ ਮਰਲੇ ਉਹਨਾਂ ਦੇ ਨੰਬਰਾਂ 'ਚ ਬੋਲਦੇ ਨੇ, ਉਹਨਾਂ ਦੇ ਇਹਦੇ 'ਚ ਬੋਲਦੇ ਨੇ। ਇਹ ਹੁਣ ਇੱਥੇ ਇਕੱਠੀ ਹੈ ਜੀ ਘਰ ਦੇ ਨਾਲੋਂ, ਇਹ ਅਲੱਗ ਤੇ ਹੋ ਨਹੀਂ ਸਕਦੇ ਚਾਰ ਮਰਲੇ। ਇਹ ਤੇ ਬਹਿ ਕੇ ਚਲੋ ਪਹਿਲਾਂ ਵੀ ਸਮਝੌਤਾ ਸਰਪੰਚ ਸਾਹਿਬ ਨੇ ਕਰਾਇਆ ਸੀ ਵੀ ਇੱਥੇ ਹੀ ਹੋਇਆ ਹੈ। ਇਹ ਰੁੱਖ ਇਹਨਾਂ ਦੇ ਬੜੇ ਪੁਰਾਣੇ ਲੱਗੇ ਨੇ, ਸਾਡਾ ਦਾਦਾ ਜੀ ਉਦੋਂ ਜਿਉਂਦਾ ਸੀ, ਉਹਨਾਂ ਨੇ ਮਕਾਨ ਉਹਨਾਂ ਦੇ ਨਾਂ ਤੇ ਪੈਲੀ ਸੀ, ਉਦੋਂ ਦੇ ਰੁੱਖ ਲੱਗੇ ਨੇ। ਸਿਰਫ ਰਾਤ ਇਹ ਆਂਦਾ ਸੀ ਵੀ ਮੈਂ ਕਬਜ਼ਾ ਲੈਣੀ ਲੈਣਾ, ਆਂਦਾ ਮੈਂ ਮੁੰਡੇ ਬੁਲਾਏ ਨੇ। ਮੈਂ ਇਹਨੂੰ ਰਾਤ ਵੀ ਸਮਝਾਇਆ ਸੀ, ਮੇਰੇ ਨਾਲ ਹੀ ਗੱਲ ਹੋਈ ਸੀ ਇਹਦੀ ਵੀ ਤੂੰ ਬੱਬੂ ਹੁਣ ਨਾ ਕੰਮ ਛੇੜ, ਪੱਕਾ ਨਾਂ ਹਰਜਿੰਦਰ ਸਿੰਘ ਹੈ, ਵੀ ਆਪਾਂ ਜਿਵੇਂ ਚਾਰ ਬੰਦਿਆਂ 'ਚ ਬਹਿ ਕੇ ਗੱਲ ਕਰਾਂਗੇ ਤੇ ਆਪਾਂ ਨਿਬੜ ਲਾਂਗੇ। ਆਂਦਾ ਨਾ ਨਾ, ਆਂਦਾ ਮੈਂ ਤਾਂ ਵੇਖਣੀ ਵੇਖਣਾ ਜੀ। ਇਹ ਫਿਰ ਰਾਤੀ 1:30 ਵਜੇ ਆਏ ਨੇ ਤੇ ਇਹਨਾਂ ਕੋਲ ਪੂਰੇ ਗੜਾਸੇ ਟਕੂਏ ਜੇ ਹਨਾ, ਇਹ ਵੱਢ ਗਏ ਨੇ ਰੁੱਖ ਰੱਖ ਜੇ। ਚੱਲ ਇਹਨੇ ਵਿਚਾਰੇ ਨੇ ਭੱਜ ਕੇ ਜਾਨ ਬਚਾਈ ਹੈ ਜੀ, ਤੇ ਇਹਨੂੰ ਵੀ ਉਹ ਧਮਕੀ ਦੇ ਗਏ ਨੇ।
ਜਦੋਂ ਰਾਤੀ 10 ਕੁ ਵਜੇ ਆਏ ਨੇ, ਉਦੋਂ ਕੋਈ ਗੱਲਬਾਤ ਨਹੀਂ ਕਰੀ, ਸਿੱਧਾ ਆ ਕੇ ਮਾਰਨਾ ਸ਼ੁਰੂ ਹੋ ਗਏ?
ਨਹੀਂ, ਉਹ ਅਸੀਂ ਦੋਵੇਂ ਹੱਥੀਂ ਪਈ ਹੋ ਗਏ ਜੀ। ਉਦੋਂ ਮੇਰੇ ਨਾਲ ਹੱਥੀਂ ਪਈ ਹੋ ਗਿਆ ਜੀ। ਤੇ ਅਸੀਂ ਉਹ ਵਿੱਚੋਂ ਸਾਂਝੇ ਬੰਦਿਆਂ ਨੇ, ਆ ਨਾਲ ਸੀ ਹੰਜਰਾਵਾਂ ਦੇ ਘਰ, ਉਹ ਬਖਸ਼ੀਸ਼ ਸੀ ਨਾਲ, ਉਹਨਾਂ ਨੇ ਸਾਂਝੇ ਬੰਦਿਆਂ ਨੇ ਸਾਨੂੰ ਇੱਕ ਦੂਜੇ ਨੂੰ ਦੂਰ ਕਰਤਾ। ਉਹ ਆਂਦਾ ਵੀ ਕੋਈ ਗੱਲ ਨਹੀਂ, ਆਪਾਂ ਫਿਰ ਗੱਲ ਕਰ ਲਾਂਗੇ। ਅਸੀਂ ਆਪੋ ਆਪਣੇ ਘਰ ਆ ਗਏ ਜੀ। ਇਹ ਹੱਥੀਂ ਪਾਈ ਪਹਿਲਾਂ ਉੱਥੇ ਹੋਏ ਆ ਪੁਲਾਂ ਤੇ, ਇਹ ਆਪੋ ਆਪਣੇ ਘਰ ਆ ਗਏ ਆ। ਬਾਅਦ ਚੋਂ ਇਹਨੇ ਫਿਰ ਸਾਡੇ ਸੁੱਤੇ ਪਏ ਦੇ ਨੇ ਆ ਕੇ ਇਹ ਹਮਲਾ ਕੀਤਾ ਜੀ।
ਇਹ ਜਿਹੜੀ ਜ਼ਮੀਨ ਹੈ ਪਹਿਲਾਂ ਦਾਦੇ ਨੇ ਵੰਡ ਕੇ ਰੱਖੀ ਸੀ?
ਹਾਂਜੀ, ਦਾਦੇ ਨੇ ਵੰਡ ਕੇ ਰੱਖੀ ਸੀ ਜੀ।
ਤੇ ਇਹ ਤੁਹਾਡੇ ਸ਼ਰੀਕੇ 'ਚ ਨੇ ਇਹ?
ਹਾਂਜੀ, ਸ਼ਰੀਕੇ, ਤਾਏ ਦਾ ਮੁੰਡਾ ਜੀ।
ਠੀਕ। ਹਾਂਜੀ ਆਂਟੀ ਜੀ, ਕੀ ਕਹੋਗੇ, ਕੀ ਵਜ੍ਹਾ ਹੈ ਇਹ ਸਾਰੀ ਜਿਹੜੀ ਵਾਪਰੀ ਹੈ ਇਹ?
ਵਜ੍ਹਾ ਜੀ ਧੱਕਾ ਕਰਦਾ ਏ, ਸਿਰ ਤੇ ਮੇਰਾ ਬੰਦਾ ਨਹੀਂ ਹੈਗਾ। ਦੂਜੇ ਦਿਨ ਆਣ ਕੇ ਮੁੰਡਿਆਂ ਦੇ ਹੱਥੀਂ ਪੈਂਦਾ ਹੈ। ਇਹ ਚਾਰ ਮਰਲੇ ਕਹਿੰਦਾ ਮੇਰੀ ਜਗ੍ਹਾ ਏ, ਜਗ੍ਹਾ ਇਹਦੇ ਕੋਲ ਸਾਡੀ ਚਾਰ ਮਰਲੇ ਪਈ ਏ। ਹੁਣ ਅਸੀਂ ਵੀ ਪਾਣੀ ਧਾਣੀ ਘਰ ਦਾ ਵੀ ਕੱਢਣਾ ਹੈ, ਇਸੇ ਜਗ੍ਹਾ 'ਚ ਅਸੀਂ ਕੱਢਨੇ ਆ। ਵੀ ਜੇ ਅਸੀਂ ਇੱਥੋਂ ਇਹਨੂੰ ਦਿੰਨੇ ਆ, ਸਾਡਾ ਵਸੇਬਾ ਫਿਰ ਕਿਵੇਂ ਹੋਏਗਾ? ਅਸੀਂ ਪਾਣੀ ਕਿਹੜੇ ਪਾਸੇ ਕੱਢਾਂਗੇ ਘਰ ਦਾ? ਵੀ ਸਾਡਾ ਤੇ ਬਿਲਕੁਲ ਕੰਮ ਬੰਦ ਹੋ ਜਾਏਗਾ। ਨਾ ਅਸੀਂ ਨਹਾਉਣ ਧੋਣ ਜੋਗੇ, ਨਾ ਅਸੀਂ ਕੱਪੜਾ ਲੀੜਾ ਧੋਣ ਜੋਗੇ। ਵੀ ਜਦ ਅਸੀਂ ਤੇ ਨਿਆਂ ਵਾਲੀ ਗੱਲ ਕੀਤੀ ਵੀ ਸਾਡੀ ਜਗ੍ਹਾ ਤੂੰ ਰੱਖੀ ਰੱਖ, ਇਹ ਚੱਲ ਸਾਡੇ ਨਾਂ ਤੇ ਹੋ ਜਾਏਗੀ। ਇਹ ਤਾਂ ਕੋਈ ਗਲਤ ਗੱਲ ਹੀ ਨਹੀਂ ਹੈਗੀ।
ਜਦੋਂ ਪਹਿਲਾਂ ਕੋਈ ਬੈਠਕ ਹੋਈ ਸੀਗੀ ਵੀ ਚਾਰ ਮਰਲੇ ਉਹਦੇ ਕੋਲ ਨੇ ਜਾਂ ਚਾਰ ਤੁਹਾਡੇ ਕੋਲ?
ਹੋਈ ਸੀ, ਪਹਿਲਾਂ ਸਰਪੰਚ ਸਾਹਿਬ ਨੇ ਇਹੀ ਫੈਸਲਾ ਕੀਤਾ ਸੀ ਵੀ ਤੂੰ ਉਹ ਵਾਹੀ ਰੱਖ, ਇਹਨਾਂ ਨੂੰ ਇਹ ਦੇ ਦੇ। ਉਦੋਂ ਇਹ ਮੰਨ ਵੀ ਗਿਆ, ਸਾਰੀ ਸਹਿਮਤੀ ਵੀ ਇਹਨੇ ਕਰ ਲਈ।
ਉਦੋਂ ਕੋਈ ਲਿਖਤੀ ਹੋਈ ਸੀਗੀ ਸਾਰੀ ਇਹ ਚੀਜ਼ਾਂ ਦੀ?
ਲਿਖਤੀ ਕੋਈ ਨਹੀਂ ਕੀਤੀ, ਉਂਝ ਕਹਿੰਦਾ ਸੀ ਵੀ ਮੈਂ ਨਹੀਂ ਇਹਨਾਂ ਨੂੰ।
ਮੂੰਹ ਜ਼ਬਾਨੀ ਫੈਸਲੇ ਹੋਏ ਨੇ।
ਹਾਂਜੀ।
ਠੀਕ ਹੈ, ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਹੁਣ ਅਸੀਂ ਕਹਿੰਦੇ ਆ ਵੀ ਇਹਨੂੰ ਸਜ਼ਾ ਮਿਲੇ ਇਹ ਗੱਲ ਦੀ ਵੀ ਰੋਜ਼ ਦਿਹਾੜੀ ਆਣ ਕੇ ਸਾਨੂੰ ਧਮਕੀਆਂ ਦਿੰਦਾ।
ਰਾਤੀ ਕਿੰਨੇ ਕੁ ਵਜੇ ਹੋਈ ਹੈ ਇਹ ਵਾਰਦਾਤ ਸਾਰੀ?
ਰਾਤ 1:30 ਵਜੇ ਸਾਡੇ ਆਣ ਕੇ ਗਲ ਪਿਆ ਜੀ।
ਠੀਕ ਹੈ।
ਅਸੀਂ 2:30 ਵਜੇ ਪੂਰੇ ਸਿਟੀ 'ਚ ਗਏ ਆ। ਉਦੋਂ ਵੀ ਸਾਡੇ ਮਗਰ ਗੱਡੀ ਲੈ ਕੇ ਗਿਆ ਇਹ ਰਸਤੇ 'ਚ।
ਠੀਕ ਹੈ, ਕਿ ਹਥਿਆਰ ਸੀਗੇ ਰਾਤੀ ਕੋਈ ਮਾਰਨ?
ਹਾਂਜੀ, ਹਥਿਆਰ ਪੂਰੇ ਹਨ ਇਹਨਾਂ ਕੋਲ, ਚਾਰ ਪੰਜ ਜਣੇ ਹਨ, ਪੰਜਾਂ ਕੋਲ ਹਥਿਆਰ ਸਨ। ਇਹ ਤਾਂ ਮੁੰਡੇ ਨੂੰ ਭੱਜਦੇ ਨੂੰ ਮਾਰੀ ਏ ਸੱਟ, ਬਾਂਹ ਤੇ ਵੱਜੀ, ਭੱਜ ਕੇ ਨਿਕਲਿਆ ਏ।
ਠੀਕ ਹੈ।
ਕੱਲਾ ਜਣਾ ਸੀ ਘਰ ਇਹ।
ਠੀਕ।
ਮੈਂ ਰੰਡੀ ਜਨਾਨੀ ਆ, ਮੈਂ ਵੇਖੋ ਜੀ ਕਿੱਥੇ ਜਾਵਾਂ ਹੁਣ ਆਪਣੇ ਬੱਚੇ ਨੂੰ ਲੈ ਕੇ।
ਠੀਕ। ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.